ਬੈਂਕ ਕਸਟਮਰ ਕਹਿੰਦਾ, ਜੇ ਮੈਂ ਅੱਜ ਚੈੱਕ ਜਮ੍ਹਾਂ ਕਰਾਵਾਂ ਕਿੰਨੇ ਦਿਨਾਂ 'ਚ ਕਲੀਅਰ ਹੋ ਜੂ? ਕਲਰਕ ਕਹਿੰਦਾ ਜੀ ਤਿੰਨ ਦਿਨ ਲੱਗਣਗੇ। ਕਸਟਮਰ ਕਹਿੰਦਾ ਇਹ ਕੀ ਗੱਲ ਹੋਈ, ਬੈਂਕ ਤਾਂ ਕਹਿੰਦਾ ਮੇਰੀ ਸਾਹਮਣੇ ਆ, ਆਮੋ ਸਾਹਮਣੇ ਬੈਂਕਾਂ ਨੇ, ਫਿਰ ਤਿੰਨ ਦਿਨ ਕਾਹਦੇ? ਕਹਿੰਦਾ ਜੀ ਇਹ ਪ੍ਰੋਸੀਜਰ ਹੁੰਦਾ। ਕਲਰਕ ਕਹਿੰਦਾ ਜਿਵੇਂ ਹੁਣ ਕਹਿੰਦਾ ਤੁਸੀਂ ਮੰਨ ਕੇ ਚੱਲੋ ਤੁਸੀਂ ਸਿਵਿਆ ਕੋਲ ਦੀ ਜਾ ਰਹੇ ਹੋ, ਸ਼ਮਸ਼ਾਨ ਘਾਟ ਕੋਲ ਦੀ ਜਾ ਰਹੇ ਹੋ, ਉੱਥੇ ਤੁਸੀਂ ਮਰ ਗਏ, ਕਹਿੰਦਾ ਤੁਹਾਨੂੰ ਕਹਿੰਦਾ ਪਹਿਲਾਂ ਘਰੇ ਚੱਕ ਕੇ ਲਿਆਉਣਗੇ ਕਿ ਉੱਥੇ ਤੁਹਾਡਾ ਕੰਮ ਨਿਬੇੜ ਆਉਣਗੇ ਫੂਕ ਕੇ? ਮਾਸਟਰ ਕਹਿੰਦਾ ਜੇ ਕੁੜੀਆਂ ਪਰਾਇਆ ਧਨ ਹੁੰਦੀਆਂ ਨੇ ਤਾਂ ਮੁੰਡੇ ਕੀ ਹੁੰਦੇ ਨੇ? ਗੱਪੂ ਕਹਿੰਦਾ ਜੀ ਚੋਰ ਹੁੰਦੇ ਨੇ। ਮਾਸਟਰ ਕਹਿੰਦਾ ਉਹ ਕਿਵੇਂ? ਕਹਿੰਦਾ ਜੀ ਕਿਉਂਕਿ ਚੋਰਾਂ ਦੀ ਨਜ਼ਰ ਹੀ ਪਰਾਏ ਧਨ ਤੇ ਹੁੰਦੀ ਆ। ਘਰ ਵਾਲੇ ਨੇ ਬੜੇ ਪਿਆਰ ਨਾਲ ਕਿਹਾ ਘਰ ਵਾਲੀ ਨੂੰ, ਕਾਸ਼ ਤੂੰ ਕਹਿੰਦਾ ਸ਼ੱਕਰ ਹੁੰਦੀ, ਕਦੇ ਤਾਂ ਮਿੱਠਾ ਬੋਲਦੀ। ਘਰ ਵਾਲੀ ਕਹਿੰਦੀ ਕਾਸ਼ ਕਹਿੰਦੀ ਤੂੰ ਅਦਰਕ ਹੁੰਦਾ, ਤੈਨੂੰ ਜੀ ਭਰ ਕੇ ਕੁੱਟਦੀ। ਪਿੰਟੂ ਸ਼ਰਾਬੀ ਆਪਦੀ ਬਿਮਾਰੀ ਲੈ ਕੇ ਡਾਕਟਰ ਦੇ ਕੋਲ ਗਿਆ। ਡਾਕਟਰ ਕਹਿੰਦਾ ਯਾਰ ਮੈਨੂੰ ਸਮਝ ਨਹੀਂ ਆ ਰਹੀ ਤੇਰੀ ਬਿਮਾਰੀ ਕੀ ਆ, ਕਹਿੰਦਾ ਹੋ ਸਕਦਾ ਕਹਿੰਦਾ ਦਾਰੂ ਪੀਣ ਕਰਕੇ ਇਹ ਹੋ ਰਿਹਾ ਹੋਵੇ। ਪਿੰਟੂ ਕਹਿੰਦਾ ਕਹਿੰਦਾ ਜੀ ਕੋਈ ਗੱਲ ਨਹੀਂ, ਜਦੋਂ ਤੁਹਾਡੀ ਉੱਤਰ ਗਈ ਕਹਿੰਦਾ ਮੈਂ ਦੁਬਾਰੇ ਆ ਜਾਊਂ। ਦੰਦਾਂ ਦਾ ਡਾਕਟਰ ਕਹਿੰਦਾ ਮੰਗੂ ਨੂੰ, ਕਹਿੰਦਾ ਤੇਰਾ ਦੰਦ ਸੜ ਚੁੱਕਿਆ, ਕਹਿੰਦਾ ਇਹ ਕੱਢਣਾ ਪਊਗਾ। ਮੰਗੂ ਕਹਿੰਦਾ ਜੀ ਠੀਕ ਆ, ਕਹਿੰਦਾ ਕਿੰਨੇ ਪੈਸੇ ਲੱਗਣਗੇ? ਡਾਕਟਰ ਕਹਿੰਦਾ ਵੀ ਪੰਜ ਸੌ ਰੁਪਇਆ ਲੱਗੂ। ਮੰਗੂ ਕਹਿੰਦਾ ਜੀ ਐਂ ਕਰੋ ਥੋੜਾ ਜਿਹਾ ਢਿੱਲਾ ਕਰ ਦਿਓ, ਪੰਜਾਹ ਰੁਪਏ ਲੈ ਲਓ, ਕੱਢ ਮੈਂ ਆਪੇ ਹੀ ਲਊਂਗਾ। ਕੁੜੀ ਦਾ ਐਕਸੀਡੈਂਟ ਹੋ ਗਿਆ ਤੇ ਦੋਵੇਂ ਲੱਤਾਂ ਉਹਦੀਆਂ ਖਰਾਬ ਹੋ ਗਈਆਂ। ਡਾਕਟਰ ਕਹਿੰਦਾ ਵੀ ਤੁਹਾਡੇ ਪੈਰ ਖਰਾਬ ਹੋ ਗਏ ਨੇ, ਇਹਨਾਂ ਦਾ ਕੋਈ ਇਲਾਜ ਨਹੀਂ ਹੋਣਾ। ਕੁੜੀ ਕਹਿੰਦੀ ਇਹ ਸਹੀ ਨਹੀਂ ਹੋ ਸਕਦੇ। ਡਾਕਟਰ ਕਹਿੰਦਾ ਨਹੀਂ ਭਾਈ, ਕਹਿੰਦਾ ਇਹ ਤਾਂ ਵੱਢਣੇ ਪੈਣਗੇ। ਕੁੜੀ ਕਹਿੰਦੀ ਓ ਹੋ ਹੋ, ਹਾਏ ਰੱਬਾ ਮੇਰਿਆ। ਡਾਕਟਰ ਕਹਿੰਦਾ ਕੋਈ ਗੱਲ ਨਹੀਂ ਵੀ ਰੱਬ ਤੇ ਯਕੀਨ ਰੱਖੋ, ਕਹਿੰਦਾ ਸਾਰਾ ਕੁਝ ਠੀਕ ਹੋ ਜੂ। ਕੁੜੀ ਕਹਿੰਦੀ ਮੈਨੂੰ ਉਹ ਗੱਲ ਦੀ ਚਿੰਤਾ ਨਹੀਂ ਹੈਗੀ, ਕੱਲ ਕਹਿੰਦੀ ਮੈਂ ਨਵੇਂ ਸੈਂਡਲ ਲੈ ਕੇ ਆਈ ਸੀ ਦੁਕਾਨ ਵਾਲਿਆਂ ਤੋਂ, ਤੇ ਦੁਕਾਨ ਵਾਲਿਆਂ ਤੇ ਲਿਖਿਆ ਹੋਇਆ ਸੀ ਵੀ ਵਿਕਿਆ ਹੋਇਆ ਮਾਲ ਵਾਪਸ ਨਹੀਂ ਹੋਣਾ। ਤਿੰਨ ਆਲਸੀ ਬੈਠੇ ਰੋਟੀ ਖਾ ਰਹੇ ਸੀ ਤੇ ਦਾਲ ਦੇ ਵਿੱਚ ਲੂਣ ਘਟ ਗਿਆ। ਤਿੰਨਾਂ ਦੇ ਵਿੱਚੋਂ ਕੋਈ ਨਾ ਉੱਠਿਆ। ਫਿਰ ਕਹਿੰਦੇ ਜਿਹੜਾ ਤਿੰਨਾਂ ਚੋਂ ਪਹਿਲਾਂ ਬੋਲੂ ਉਹ ਲੂਣ ਲੈ ਕੇ ਆਊ। ਭਾਈ ਕੋਈ ਨਾ ਬੋਲਿਆ, ਸਾਰੇ ਦੇਖੀ ਗਏ ਬੈਠੇ। ਅੱਧਾ ਘੰਟਾ ਗੁਜ਼ਰਿਆ, ਘੰਟਾ ਗੁਜ਼ਰਿਆ, ਗੁਜ਼ਰਦੇ ਤਿੰਨ ਦਿਨ ਲੰਘ ਗਏ। ਤਿੰਨੇ ਬੇਹੋਸ਼ ਹੋ ਗਏ ਬੈਠੇ ਬੈਠੇ। ਲੋਕਾਂ ਨੇ ਸੋਚਿਆ ਵੀ ਮਰ ਗਏ। ਤਿੰਨਾਂ ਨੂੰ ਲੋਕ ਫੂਕਣ ਲਈ ਲੈ ਗਏ ਚੱਕ ਕੇ। ਜਦੋਂ ਸਿਵਿਆਂ ਦੇ ਵਿੱਚ ਪਹਿਲੇ ਆਲਸੀ ਨੂੰ ਫੂਕਣ ਲੱਗੇ, ਉਹ ਉੱਠ ਕੇ ਖੜਾ ਹੋ ਗਿਆ, ਕਹਿੰਦਾ ਉਹ ਮੈਂ ਜਿਉਣਾ। ਦੂਜੇ ਬੋਲਦੇ ਉੱਠ ਕੇ, ਚੱਲ ਕਹਿੰਦੇ ਤੂੰ ਬੋਲ ਪਿਆ, ਲੂਣ ਲੈ ਕੇ ਆ। ਇੱਕ ਬੰਦਾ ਡਾਕਟਰ ਨੂੰ ਕਹਿੰਦਾ, ਡਾਕਟਰ ਸਾਹਿਬ ਕਹਿੰਦਾ ਘਰੇ ਜਾਣ ਦੀ ਕਿੰਨੀ ਫੀਸ ਲੈਂਦੇ ਹੋ? ਡਾਕਟਰ ਕਹਿੰਦਾ ਜੀ ਤਿੰਨ ਸੌ ਰੁਪਇਆ। ਬੰਦਾ ਕਹਿੰਦਾ ਜੀ ਠੀਕ ਆ, ਚੱਲੋ। ਕਹਿੰਦਾ ਡਾਕਟਰ ਨੇ ਆਪਦੀ ਗੱਡੀ ਕੱਢੀ, ਬੰਦੇ ਨੂੰ ਨਾਲ ਬਿਠਾਇਆ, ਉਹਦੇ ਘਰੇ ਚਲੇ ਗਏ। ਉਹਦੇ ਘਰੇ ਜਾ ਕੇ ਡਾਕਟਰ ਕਹਿੰਦਾ ਹਾਂਜੀ ਭਾਈ ਸਾਹਿਬ, ਕਹਿੰਦਾ ਮਰੀਜ਼ ਕਿੱਥੇ ਆ? ਬੰਦਾ ਬੋਲਦਾ, ਕਹਿੰਦਾ ਜੀ ਮਰੀਜ਼ ਤਾਂ ਕੋਈ ਨਹੀਂ, ਟੈਕਸੀ ਵਾਲਾ ਮੈਥੋਂ ਇੱਥੇ ਤੱਕ ਆਉਣ ਦੇ ਪੰਜ ਸੌ ਰੁਪਇਆ ਲੈ ਰਿਹਾ ਸੀ, ਤੁਸੀਂ ਕਹਿੰਦਾ ਤਿੰਨ ਸੌ ਚ ਆ ਗਏ, ਆਹੀ ਕੰਮ ਸੀ।
ਇੱਕ ਬੰਦਾ ਹਸਪਤਾਲ ਦੇ ਵਿੱਚ ਆਪਦੇ ਆਖਰੀ ਸਾਹ ਗਿਣ ਰਿਹਾ ਸੀ। ਉਹਦੇ ਬੈੱਡ ਦੇ ਕੋਲੇ ਖੜੀ ਨਰਸ ਤੇ ਉਹਦੇ ਪਰਿਵਾਰ ਵਾਲੇ ਖੜੇ ਸੀ। ਬੰਦਾ ਕਹਿੰਦਾ ਆਪਦੇ ਵੱਡੇ ਮੁੰਡੇ ਨੂੰ, ਕਹਿੰਦਾ ਤੂੰ ਐਂ ਕਰ, ਕਹਿੰਦਾ ਪੰਦਰਾਂ ਸੈਕਟਰ ਵਾਲੇ ਨਾ ਤੂੰ ਕਹਿੰਦਾ ਪੰਦਰਾਂ ਫਲੈਟ ਰੱਖ ਲਾ। ਆਪਦੀ ਕੁੜੀ ਨੂੰ ਕਹਿੰਦਾ ਤੂੰ ਕਹਿੰਦਾ ਐਂ ਕਰ, ਸਤਾਰਾਂ ਸੈਕਟਰ ਵਾਲੀਆਂ ਵੀਹ ਦੁਕਾਨਾਂ ਰੱਖ ਲਾ। ਆਪਦੇ ਛੋਟੇ ਮੁੰਡੇ ਨੂੰ ਕਹਿੰਦਾ ਤੂੰ ਕਹਿੰਦਾ ਸਤਾਈ ਸੈਕਟਰ ਵਾਲੇ ਸਾਰੇ ਫਲੈਟ ਰੱਖ ਲਾ। ਫਿਰ ਆਪਦੀ ਘਰ ਵਾਲੀ ਨੂੰ ਕਹਿੰਦਾ, ਕਹਿੰਦਾ ਤੂੰ ਐਂ ਕਰ ਹੁਣ ਜਿਹੜੀਆਂ ਤੀਹ ਸੈਕਟਰ ਦੇ ਵਿੱਚ ਆਪਣੀਆਂ ਕੋਠੀਆਂ ਨੇ ਉਹ ਕਹਿੰਦਾ ਤੂੰ ਰੱਖ ਲੈ ਸਾਰੀਆਂ। ਨਰਸ ਕਹਿੰਦੀ ਉਹਦੀ ਘਰ ਵਾਲੀ ਨੂੰ, ਕਹਿੰਦੀ ਦੇਖੋ ਤੁਹਾਡਾ ਅਮੀਰ ਪਤੀ ਆ, ਕਹਿੰਦੀ ਕਿੰਨਾ ਚੰਗਾ ਹਨਾ, ਸਾਰੀ ਕਹਿੰਦੀ ਜਾਇਦਾਦ ਤੁਹਾਡੇ ਨਾਮ ਲਾ ਕੇ ਚੱਲਿਆ। ਘਰ ਵਾਲੀ ਬੋਲਦੀ ਆ ਉਹਦੀ ਬੰਦੇ ਦੀ, ਕਹਿੰਦੀ ਕਿਹੜੀ ਜਾਇਦਾਦ, ਕਿਹੜੇ ਪੈਸੇ, ਕਹਿੰਦੀ ਇਹ ਤਾਂ ਅਖਬਾਰਾਂ ਵਾਲਾ, ਕਹਿੰਦੀ ਸਵੇਰੇ ਸਵੇਰੇ ਸਾਡੀਆਂ ਡਿਊਟੀਆਂ ਲਾ ਕੇ ਚੱਲਿਆ। ਮੰਮੀਆਂ ਦੇ ਕਿੰਨੇ ਪ੍ਰਕਾਰ ਹੁੰਦੇ ਨੇ, ਕਿੰਨੀਆਂ ਪ੍ਰਕਾਰ ਦੀਆਂ ਮੰਮੀਆਂ ਹੁੰਦੀਆਂ ਨੇ। ਪਹਿਲੀ ਆਲਸੀ ਮੰਮੀ, ਇੱਕ ਗੱਲ ਤੈਨੂੰ ਕਿੰਨੇ ਵਾਰ ਕਹਿਣੀ ਪਊ। ਧਮਕਾਉਣ ਵਾਲੀ ਮੰਮੀ, ਆਉਣ ਦੇ ਤੇਰੇ ਡੈਡੀ ਨੂੰ ਦੱਸੂ ਉਹਨੂੰ। ਅਤੇ ਆਸ ਪਸੰਦ ਕਰਨ ਵਾਲੀ ਮੰਮੀ, ਜਦੋਂ ਮੈਂ ਤੇਰੀ ਉਮਰ ਦੀ ਹੁੰਦੀ ਸੀ ਨਾ ਸਾਰਾ ਕੰਮ ਆਪ ਕਰਦੀ ਸੀ। ਤੇ ਸ਼ੱਕੀ ਮੰਮੀ, ਸੌ ਚੋਂ ਸੌ ਨੰਬਰ, ਤੂੰ ਪੱਕਾ ਨਕਲ ਮਾਰੀ ਹੋਊ। ਭਵਿੱਖ ਦੱਸਣ ਵਾਲੀ ਮੰਮੀ, ਮੈਨੂੰ ਤਾਂ ਪਤਾ ਸੀ ਇਹ ਟੁੱਟੂਗਾ। ਸਾਰਿਆਂ ਦੀ ਮੰਮੀ, ਜੀ ਕਰਦਾ ਨਾ ਮੋਬਾਈਲ ਨੂੰ ਅੱਗ ਲਾ ਦਾਂ। ਸੰਤਾ ਕਹਿੰਦਾ ਤੂੰ ਆਪਰੇਸ਼ਨ ਕਰਾਏ ਬਿਨਾਂ ਹਸਪਤਾਲ ਦੇ ਵਿੱਚੋਂ ਭੱਜਿਆ ਆ। ਬੰਤਾ ਕਹਿੰਦਾ ਯਾਰ ਨਰਸ ਕਹਿ ਰਹੀ ਸੀ ਵੀ ਡਰ ਨਾ, ਇਹ ਤਾਂ ਛੋਟਾ ਜਿਹਾ ਆਪਰੇਸ਼ਨ ਹੀ ਆ, ਹਿੰਮਤ ਰੱਖ, ਕੋਈ ਗੱਲ ਨਹੀਂ, ਕਹਿੰਦੀ ਛੋਟਾ ਜਿਹਾ ਆਪਰੇਸ਼ਨ ਹੀ ਆ, ਠੀਕ ਹੋ ਜੂ। ਫਿਰ ਸੰਤਾ ਕਹਿੰਦਾ ਠੀਕ ਤਾਂ ਹੈਗੀ ਸੀ, ਕਹਿੰਦਾ ਫਿਰ ਕੀ ਹੋ ਗਿਆ? ਕਹਿੰਦਾ ਮੈਨੂੰ ਨਹੀਂ ਸੀ ਨਾ ਕਹਿ ਰਹੀ, ਉਹ ਡਾਕਟਰ ਨੂੰ ਕਹਿ ਰਹੀ ਸੀ। ਘਰ ਵਾਲਾ ਨਹਾਉਣ ਲਈ ਬਾਥਰੂਮ ਦੇ ਵਿੱਚ ਗਿਆ। ਨਹਾਉਣ ਤੋਂ ਬਾਅਦ ਉਹਦੀ ਘਰ ਵਾਲੀ ਨੂੰ ਕਹਿੰਦਾ ਆ ਤੌਲੀਆ ਲੈ ਕੇ ਦੀ। ਕਹਿੰਦਾ ਘਰ ਵਾਲੀ ਬੋਲਦੀ ਆ ਉੱਚੀ ਦੇ ਨੇ ਚੀਕ ਕੇ, ਹੁਣ ਮੈਂ ਤੈਨੂੰ ਤੌਲੀਆ ਲੈ ਕੇ ਦੇਵਾਂ ਕਿ ਪਹਿਲਾਂ ਚਾਹ ਬਣਾਵਾਂ? ਕਹਿੰਦੀ ਬਿਨਾਂ ਤੌਲੀਏ ਤੋਂ ਚਲਿਆ ਜਾਂਦਾ ਨਹਾਉਣ। ਕਹਿੰਦੀ ਫਿਰ ਬਨੈਣ ਵੀ ਆਪਦੀ ਜਿਹੜੀ ਗਿੱਲੀ ਹੁੰਦੀ ਆ ਟੂਟੀ ਤੇ ਰੱਖ ਦਿੰਦਾ, ਵਾਈਪਰ ਵੀ ਨਹੀਂ ਮਾਰਦਾ, ਕਹਿੰਦੀ ਲਾਈਟ ਵੀ ਕੱਲ ਚੱਲਦੀ ਛੱਡਤੀ ਹੈ। ਫਿਰ ਕਹਿੰਦੀ ਗਿੱਲੇ ਪੈਰੀ ਆ ਜਾਂਦਾ ਬਾਹਰੇ ਨਿਕਲ ਕੇ, ਫਰਸ਼ ਦੇ ਉੱਤੇ ਪੈਰਾਂ ਦੇ ਨਿਸ਼ਾਨ ਪੈ ਜਾਂਦੇ ਨੇ, ਉਹਦੇ ਤੇ ਮਿੱਟੀ ਦੇ ਨਿਸ਼ਾਨ ਪੈ ਕੇ ਗੰਦਾ ਹੋ ਜਾਂਦਾ ਫਰਸ਼। ਕਹਿੰਦੀ ਪਰਸੋਂ ਚੌਥੇ ਕੰਮ ਵਾਲੀ ਤਿਲਕ ਗਈ ਸੀ, ਉਹ ਤਿੰਨ ਦਿਨ ਨਹੀਂ ਆਈ ਕੰਮ ਦੇ ਉੱਤੇ, ਕਹਿੰਦੀ ਮੇਰਾ ਕੰਮ ਕਰਕੇ ਬੁਰਾ ਹਾਲ ਹੋ ਗਿਆ। ਘਰ ਵਾਲਾ ਸੋਚੇ ਮਨ ਦੇ ਵਿੱਚ, ਸਾਲਾ ਮੈਂ ਨਹਾ ਕੇ ਗਲਤੀ ਕਰ ਲਈ ਕਿ ਵਿਆਹ ਕਰਾ ਕੇ ਗਲਤੀ ਕਰ ਲਈ। ਘਰ ਵਾਲੀ ਕਹਿੰਦੀ ਘਰ ਵਾਲੇ ਨੂੰ, ਇਹ ਕਹਿੰਦੀ ਕਿੱਥੋਂ ਦਾ ਕਾਨੂੰਨ ਹੈ, ਰੋਟੀ ਤੈਨੂੰ ਮੈਂ ਹੀ ਬਣਾ ਕੇ ਦੇਵਾਂ ਹਮੇਸ਼ਾ। ਘਰ ਵਾਲਾ ਬੋਲਦਾ ਵਿਚਾਰਾ, ਕਹਿੰਦਾ ਇਹ ਤਾਂ ਸਾਰੀ ਦੁਨੀਆ ਦਾ ਕਾਨੂੰਨ ਹੈ, ਕੈਦੀ ਨੂੰ ਰੋਟੀ ਸਰਕਾਰ ਹੀ ਬਣਾ ਕੇ ਦਿੰਦੀ ਹੈ।
ਇੱਕ ਬੁੜੇ ਨੂੰ ਰੱਬ ਕਹਿੰਦਾ, ਤੇਰੀ ਕਹਿੰਦਾ ਹੁਣ ਜਾਣ ਦੀ ਉਮਰ ਹੋ ਗਈ, ਕਹਿੰਦਾ ਮੈਨੂੰ ਤੈਨੂੰ ਕੋਈ ਬਿਮਾਰੀ ਦੇਣੀ ਪੈਣੀ ਆ। ਤੇਰੀ ਭਗਤੀ ਦੇ ਹਿਸਾਬ ਨਾਲ ਕਹਿੰਦਾ ਤੂੰ ਦੋ ਬਿਮਾਰੀਆਂ ਚੁਣ ਸਕਦਾ, ਦੋਨਾਂ ਚੋਂ ਕੋਈ ਵੀ ਚੁਣ ਸਕਦਾ। ਕਹਿੰਦਾ ਇੱਕ ਤਾਂ ਯਾਦਾਸ਼ਤ ਜਾਣ ਦੀ, ਇੱਕ ਕਹਿੰਦਾ ਹੱਥ ਕੰਬਣ ਦੀ। ਤੇ ਬੁੜਾ ਕਹਿੰਦਾ ਐ ਕਰਕੇ ਮੈਂ ਕਹਿੰਦਾ ਆਪਦੇ ਦੋਸਤ ਨਾਲ ਸਲਾਹ ਕਰਨੀ ਚਾਹੁੰਦਾ। ਉਹਦਾ ਦੋਸਤ ਕਹਿੰਦਾ ਹੱਥ ਕੰਬਣ ਵਾਲੀ ਬਿਮਾਰੀ ਲੈ ਲੈ ਕਹਿੰਦਾ, ਕਿਉਂਕਿ ਜੇ ਕਹਿੰਦਾ ਪੈਗ ਹਿੱਲ ਕੇ ਗਲਾਸ ਦੇ ਵਿੱਚੋਂ ਦਾਰੂ ਡੁੱਲ ਜੇ ਤਾਂ ਤਾਂ ਕਹਿੰਦਾ ਚੱਲ ਜੂ, ਜੇ ਕਿਤੇ ਦਾਰੂ ਵਾਲੀ ਬੋਤਲ ਰੱਖ ਕੇ ਭੁੱਲ ਗਿਆ ਫੇਰ ਕਹਿੰਦਾ ਨੁਕਸਾਨ ਹੋ ਜੂ। ਇੱਕ ਬੰਦਾ ਕਿਸ਼ਤੀ ਦੇ ਵਿੱਚ ਕਿਤੇ ਜਾ ਰਿਹਾ ਸੀ, ਜ਼ੋਰ ਦੀ ਹਵਾ ਆਈ ਤੇ ਲਹਿਰਾਂ ਨਾਲ ਉਹਦੀ ਕਿਸ਼ਤੀ ਜਿਹੜੀ ਪਲਟ ਗਈ, ਉਹ ਡੁੱਬਣ ਲੱਗ ਗਿਆ ਤੇ ਰੱਬ ਨੂੰ ਜ਼ੋਰ-ਜ਼ੋਰ ਦੀ ਰੌਲਾ ਪਾ ਕੇ ਕਹਿਣ ਲੱਗ ਗਿਆ, ਰੱਬਾ ਅੱਜ ਬਚਾ ਲੈ, ਕਹਿੰਦਾ ਇੱਕੀ ਲੱਡੂ ਚੜਾਉਂਗਾ। ਫੇਰ ਹਵਾ ਆਈ ਜ਼ੋਰ ਦੀ, ਉਹਨੂੰ ਲਹਿਰਾਂ ਦੇ ਨਾਲ ਕਿਨਾਰੇ ਤੇ ਲਿਆਈ। ਉਹ ਜ਼ੋਰ ਦੀ ਉੱਪਰ ਨੂੰ ਦੇਖ ਕੇ ਹੱਸਣ ਲੱਗ ਗਿਆ, ਕਹਿੰਦਾ ਕਿਹੜੇ ਲੱਡੂ? ਹਵਾ ਫੇਰ ਆਈ ਜ਼ੋਰ ਦੀ, ਲਹਿਰਾਂ ਉਹਨੂੰ ਫੇਰ ਪਾਣੀ ਦੇ ਵਿੱਚ ਲੈ ਗਈਆਂ। ਫਿਰ ਬੋਲਦਾ ਜ਼ੋਰ ਦੀ ਰੌਲਾ ਪਾ ਕੇ ਕਹਿੰਦਾ, ਉਹ ਰੱਬਾ ਮੈਂ ਤਾਂ ਐ ਪੁੱਛਦਾ ਸੀ ਵੀ ਕਿਹੜੇ ਲੱਡੂ, ਬੂੰਦੀ ਵਾਲੇ ਕਿ ਬੇਸਣ ਵਾਲੇ? ਮਾਸਟਰ ਕਹਿੰਦਾ ਘੁੱਦੇ ਨੂੰ, ਕਹਿੰਦਾ ਘੁੱਦਿਆ ਐਂ ਦੱਸ ਵੀ ਬਿਜਲੀ ਕਿੱਥੋਂ ਆਉਂਦੀ ਆ? ਕਹਿੰਦਾ ਜੀ ਬਿਜਲੀ ਮੇਰੇ ਮਾਮੇ ਦੇ ਘਰੋਂ ਆਉਂਦੀ ਆ। ਮਾਸਟਰ ਕਹਿੰਦਾ ਉਹ ਕਿਵੇਂ? ਕਹਿੰਦਾ ਜੀ ਜਦੋਂ ਬਿਜਲੀ ਜਾਂਦੀ ਆ ਮੇਰਾ ਡੈਡੀ ਕਹਿੰਦਾ ਫੇਰ ਕੱਟ ਲਈ ਮੇਰੇ ਸਾਲਿਆਂ ਨੇ। ਗੁੱਲੂ ਕਹਿੰਦਾ ਆਪਦੇ ਰਿਸ਼ਤੇਦਾਰਾਂ ਨੂੰ, ਕਹਿੰਦਾ ਹਾਂਜੀ, ਕਹਿੰਦਾ ਕੀ ਲਓਗੇ, ਠੰਡਾ ਲਓਗੇ ਜਾਂ ਗਰਮ ਲਓਗੇ? ਰਿਸ਼ਤੇਦਾਰ ਕਹਿੰਦੇ ਦੋਵੇਂ ਹੀ ਲੈ ਆਓ। ਗੁੱਲੂ ਬੋਲਦਾ ਉਹਦੀ ਘਰ ਵਾਲੀ ਨੂੰ, ਕਹਿੰਦਾ ਜੀਤੀਏ ਇੱਕ ਗਲਾਸ ਪਾਣੀ ਦਾ ਫਰੀਜ਼ਰ ਦੇ ਵਿੱਚੋਂ ਲੈ ਕੇ ਆ, ਇੱਕ ਗਲਾਸ ਕਹਿੰਦਾ ਗੀਜ਼ਰ ਦੇ ਵਿੱਚੋਂ ਲੈ ਕੇ ਆ। ਸੋਨੂ ਕਹਿੰਦਾ ਮੋਨੂ ਨੂੰ, ਉਹ ਕਹਿੰਦਾ ਤੇਰਾ ਜਨਮ ਕਿਹੜੇ ਦਿਨ ਹੋਇਆ ਸੀ? ਮੋਨੂ ਕਹਿੰਦਾ ਐਤਵਾਰ ਨੂੰ। ਸੋਨੂ ਕਹਿੰਦਾ ਤੂੰ ਝੂਠ ਬੋਲਦਾ। ਮੋਨੂ ਕਹਿੰਦਾ ਕਿਉਂ? ਸੋਨੂ ਕਹਿੰਦਾ ਐਤਵਾਰ ਨੂੰ ਤਾਂ ਛੁੱਟੀ ਹੁੰਦੀ ਆ। ਧੰਨਵਾਦ ਜੀ, ਤੁਸੀਂ ਚੈਨਲ ਨੂੰ, ਵੀਡੀਓ ਨੂੰ ਬਹੁਤ ਸੋਹਣਾ ਪਿਆਰ ਦੇ ਰਹੇ ਹੋ। ਜੇ ਆਹ ਵੀਡੀਓ ਵੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਆਪਣਾ ਚੈਨਲ, ਤੇ ਬਾਕੀ ਸੋਹਣੇ ਸੋਹਣੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ, ਅੱਗੇ ਵਾਸਤੇ ਸਾਨੂੰ ਹੋਰ ਹੌਸਲਾ ਮਿਲੇ। ਧੰਨਵਾਦ।